ਅੱਜ ਦੀ ਕਹਾਣੀ ਵਿੱਚ ਮਜ਼ੇ, ਹੱਸਣ ਵਾਲੀ ਘਟਨਾਵਾਂ ਤੇ ਸਿੱਖਣ ਯੋਗ ਸਬਕ ਹੈ। ਆਓ ਵੇਖੀਏ ਕੀ ਹੋਇਆ ਅੱਜ ਦੀ ਕਹਾਣੀ ਵਿੱਚ। ਕਹਾਣੀ ਦਾ ਨਾਂ ਹੈ ਬੱਕਰੀ ਅਤੇ ਰਿੱਛ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਸ ਦੇ ਖੇਤ ਵਿੱਚ ਬਹੁਤ ਵਧੀਆ ਕਿਸਮ ਦੇ ਵੱਡੇ ਅਤੇ ਮਿੱਠੇ ਤਰਬੂਜ਼ ਲੱਗੇ ਹੋਏ ਸਨ। ਪਰ ਹਰ ਰਾਤ ਕੋਈ ਜਾਨਵਰ ਆ ਕੇ ਉਸ ਦੇ ਸਾਰੇ ਤਰਬੂਜ਼ ਖਰਾਬ ਕਰ ਦਿੰਦਾ ਸੀ। ਇਸ ਗੱਲ ਕਾਰਨ ਕਿਸਾਨ ਬਹੁਤ ਪਰੇਸ਼ਾਨ ਸੀ। ਕਿਸਾਨ ਨੂੰ ਸ਼ੱਕ ਸੀ ਕਿ ਸ਼ਾਇਦ ਇਹ ਕੰਮ ਜੰਗਲ ਦਾ ਕੋਈ ਜਾਨਵਰ ਕਰਦਾ ਹੋਵੇ, ਪਰ ਨਹੀਂ, ਅਸਲ ਵਿੱਚ ਇਹ ਕੰਮ ਇੱਕ ਚਲਾਕ ਬੱਕਰੀ ਕਰਦੀ ਸੀ, ਜੋ ਹਰ ਰੋਜ਼ ਰਾਤ ਨੂੰ ਕਿਸਾਨ ਦੇ ਖੇਤ ਵਿੱਚ ਵੜ ਜਾਂਦੀ ਤੇ ਸਾਰੇ ਤਰਬੂਜ਼ ਖਾ ਜਾਂਦੀ। ਅਤੇ ਉਸੇ ਥਾਂ 'ਤੇ ਇੱਕ ਰਿੱਛ ਵੀ ਰਹਿੰਦਾ ਸੀ। ਇੱਕ ਰਾਤ ਬੱਕਰੀ ਰਿੱਛ ਨੂੰ ਮਿਲੀ ਅਤੇ ਹੱਸ ਕੇ ਕਹਿਣ ਲੱਗੀ, "ਓਏ ਰਿੱਛਾ, ਤੂੰ ਮੇਰਾ ਦੋਸਤ ਹੈ। ਅੱਜ ਤੈਨੂੰ ਮੈਂ ਆਪਣੇ ਨਾਲ ਖੇਤ ਲੈ ਕੇ ਚੱਲਦੀ ਹਾਂ। ਤੂੰ ਵੀ ਪੇਟ ਭਰ ਕੇ ਤਰਬੂਜ਼ ਖਾ ਲਈਂ।" ਰਿੱਛ ਨੇ ਖੁਸ਼ ਹੋ ਕੇ ਕਿਹਾ, "ਠੀਕ ਹੈ ਦੋਸਤ, ਮੈਨੂੰ ਅੱਜ ਭੁੱਖ ਵੀ ਬਹੁਤ ਲੱਗੀ ਹੈ। ਮੈਂ ਵੀ ਤੇਰੇ ਨਾਲ ਅੱਜ ਮਿੱਠੇ ਤਰਬੂਜ਼ ਖਾਵਾਂਗਾ।" ਰਾਤ ਨੂੰ ਦੋਵੇਂ ਖੇਤ ਵਿੱਚ ਆ ਗਏ। ਅਜੇ ਕਿਸਾਨ ਪਾਣੀ ਲਗਾ ਕੇ ਘਰ ਵੱਲ ਗਿਆ ਹੀ ਸੀ, ਬੱਕਰੀ ਅਤੇ ਰਿੱਛ ਦੋਵੇਂ ਫਟਾਫਟ ਖੇਤ ਵਿੱਚ ਜਾ ਵੜੇ ਅਤੇ ਤਰਬੂਜ਼ ਖਾਣ ਲੱਗੇ। ਦੋਵਾਂ ਨੇ ਪੇਟ ਭਰ ਕੇ ਤਰਬੂਜ਼ ਖਾਧੇ ਅਤੇ ਬੜੇ ਖੁਸ਼ ਹੋਏ। ਅੱਜ ਰਿੱਛ ਬੜਾ ਖੁਸ਼ ਸੀ ਅਤੇ ਕਹਿਣ ਲੱਗਾ, "ਦੋਸਤ, ਅੱਜ ਮੈਂ ਬੜਾ ਖੁਸ਼ ਹਾਂ। ਮੇਰਾ ਦਿਲ ਕਰਦਾ ਮੈਂ ਉੱਚੀ ਉੱਚੀ ਗੀਤ ਗਾਵਾਂ।" ਇਹ ਸੁਣ ਕੇ ਬੱਕਰੀ ਘਬਰਾ ਗਈ ਤੇ ਕਹਿਣ ਲੱਗੀ, "ਓਏ ਰਿੱਛਾ, ਇਸ ਤਰ੍ਹਾਂ ਨਾ ਕਰੀਂ। ਤੇਰੀ ਆਵਾਜ਼ ਤਾਂ ਜੰਗਲ ਹਿਲਾ ਦਿੰਦੀ ਹੈ। ਜੇ ਤੂੰ ਗਾਇਆ ਤਾਂ ਕਿਸਾਨ ਸੁਣ ਲਵੇਗਾ ਤੇ ਅਸੀਂ ਫਸ ਜਾਵਾਂਗੇ।" ਪਰ ਰਿੱਛ ਆਪਣੀ ਜਿੱਦ 'ਤੇ ਅੜਿਆ ਰਿਹਾ ਤੇ ਉਸਨੇ ਉੱਚੀ ਉੱਚੀ ਗਾਉਣਾ ਸ਼ੁਰੂ ਕਰ ਦਿੱਤਾ। ਜਿਵੇਂ ਹੀ ਉਸਨੇ ਗਾਉਣਾ ਸ਼ੁਰੂ ਕੀਤਾ, ਉਸਦੀ ਆਵਾਜ਼ ਸੁਣ ਕੇ ਕਿਸਾਨ ਅਤੇ ਉਸਦੇ ਪੁੱਤਰ ਡੰਡੇ ਲੈ ਕੇ ਖੇਤ ਵਿੱਚ ਆ ਪਹੁੰਚੇ। ਬੱਕਰੀ ਚਲਾਕੀ ਨਾਲ ਫਟਾਫਟ ਉੱਥੋਂ ਭੱਜ ਗਈ, ਪਰ ਬੇਚਾਰੇ ਰਿੱਛ ਤੋਂ ਆਪਣੇ ਮੋਟੇ ਸਰੀਰ ਕਾਰਨ ਭੱਜ ਨਾ ਹੋਇਆ ਅਤੇ ਉਹ ਫੜਿਆ ਗਿਆ। ਫਿਰ ਕਿਸਾਨ ਅਤੇ ਉਸਦੇ ਪੁੱਤਰਾਂ ਨੇ ਰਿੱਛ ਨੂੰ ਬਹੁਤ ਮਾਰਿਆ ਅਤੇ ਖੇਤਾਂ ਵਿੱਚੋਂ ਕੱਢ ਦਿੱਤਾ। ਸਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜ਼ਿਆਦਾ ਖੁਸ਼ੀ ਵੀ ਕਈ ਵਾਰ ਸਾਡੇ ਲਈ ਮੁਸੀਬਤ ਬਣ ਸਕਦੀ ਹੈ ਅਤੇ ਦੋਸਤ ਦੀ ਸਲਾਹ ਮੰਨਣੀ ਚਾਹੀਦੀ ਹੈ, ਨਹੀਂ ਤਾਂ ਨੁਕਸਾਨ ਸਾਡਾ ਆਪਣਾ ਹੀ ਹੁੰਦਾ ਹੈ।